ਖ਼ਾਕੀ ਖ਼ਾਕ ਸਿਉ ਰਲ ਜਾਣਾ, ਕਿਛ ਨਹੀਂ ਜ਼ੋਰ ਧਿੰਗਾਣਾ। ਖ਼ਾਕੀ ਖ਼ਾਕ ਸਿਉ ਰਲ ਜਾਣਾ, ਕਿਛ ਨਹੀਂ ਜ਼ੋਰ ਧਿੰਗਾਣਾ। ਗਏ ਸੋ ਗਏ ਫੇਰ ਨਹੀਂ ਆਏ, ਮੇਰੇ ਜਾਨੀ ਮੀਤ ਪਿਆਰੇ। ਮੈਂ ਬਾਝੋਂ ਪਲ ਰਹਿੰਦੇ ਨਾਹੀਂ, ਹੁਣ ਕਿਉਂ ਅਸਾਂ ਵਿਸਾਰੇ। ਵਿੱਚ ਕਬਰਾਂ ਦੇ ਖ਼ਬਰ ਨਾ ਕਾਈ, ਮਾਰੂ ਕਿਹਾ ਝੁਲਾਣਾ। ਖ਼ਾਕੀ ਖ਼ਾਕ ਸਿਉ ਰਲ ਜਾਣਾ, ਕਿਛ ਨਹੀਂ ਜ਼ੋਰ ਧਿੰਗਾਣਾ। ਖ਼ਾਕੀ ਖ਼ਾਕ ਸਿਉ ਰਲ ਜਾਣਾ, ਕਿਛ ਨਹੀਂ ਜ਼ੋਰ ਧਿੰਗਾਣਾ। ਬੁੱਲ੍ਹਾ ਇੱਥੇ ਰਹਿਣ ਨਾ ਮਿਲਦਾ, ਰੋਂਦੇ ਪਿੱਟਦੇ ਚੱਲੇ। ਇੱਕ ਨਾਮ ਉਸੇ ਦਾ ਖ਼ਰਚੀ, ਬਿਆ ਨਹੀਂ ਕੁਝ ਪੱਲੇ। ਮੈਂ ਸੁਫਨਾ ਸਭ ਜੱਗ ਭੀ ਸੁਫਨਾ, ਮੈਂ ਸੁਫਨਾ ਸਭ ਜੱਗ ਭੀ ਸੁਫਨਾ, ਹੋਰ ਸੁਫਨਾ ਲੱਗੇ ਭਿਆਣਾ। ਖ਼ਾਕੀ ਖ਼ਾਕ ਸਿਉ ਰਲ ਜਾਣਾ, ਕਿਛ ਨਹੀਂ ਜ਼ੋਰ ਧਿੰਗਾਣਾ। ਖ਼ਾਕੀ ਖ਼ਾਕ ਸਿਉ ਰਲ ਜਾਣਾ, ਕਿਛ ਨਹੀਂ ਜ਼ੋਰ ਧਿੰਗਾਣਾ। ਅੱਗੇ ਆ ਜੀ। ਫਰੀਦਾ ਦਰਿਆਵੈ ਕੰਨੈ ਬਗੁਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੌ ਅਚਿੰਤੇ ਬਾਝ ਪਏ। ਬਾਝ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿੱਤ ਨਾ ਚੇਤੇਸਨ ਸੋ ਗਾਲ੍ਹੀਂ ਰੱਬ ਕੀਆਂ। ਜੋ ਮਨ ਚਿੱਤ ਨਾ ਚੇਤੇਸਨ ਸੋ ਗਾਲ੍ਹੀਂ ਰੱਬ ਕੀਆਂ। ਅੱਗੇ ਆ ਜੀ। 3.5 ਮਣ ਦਿਵਹਰੀ ਚੱਲੈ ਪਾਣੀ ਅੰਨ, ਆਇਓ ਬੰਦਾ ਦੁਨੀ ਵਿੱਚ ਵਤ ਅਸੂਣੀ ਬੰਨ੍ਹ। ਮਲਕਲ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ, ਤਿੰਨਾਂ ਪਿਆਰਿਆਂ ਭਾਈਆਂ ਅੱਗੈ ਦਿੱਤਾ ਬੰਨ੍ਹ। ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦਾ ਕੰਨ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਦਰਗਹਿ ਆਏ ਕੰਮ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਦਰਗਹਿ ਆਏ ਕੰਮ, ਦਰਗਹਿ ਆਏ ਕੰਮ। ਮੇਰੇ ਭੈਣਾਂ ਤੋਂ ਭਰਾਵੋ, ਜੇ ਵੀਡੀਓ ਚੰਗੀ ਲੱਗੀ ਜੀ, ਚੈਨਲ ਰੂਹ-ਏ-ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।